ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਪੰਜਾਬੀ ਨੌਜਵਾਨਾਂ ਦੀ ਬਜਾਏ ਹੋਰਨਾ ਸੂਬਿਆ ਦੇ ਗੈਰ ਪੰਜਾਬੀ ਵਿਅਕਤੀਆਂ ਨੂੰ ਨੌਕਰੀਆਂ ਦੇਣ ਦੇ ਰੂਸ ਦੇ ਵਿੱਚ ਸਮਰਾਰਾ ਦੇ ਕੋਹਾਲ ਟੋਲ ਪਲਾਜ਼ੇ ਨੂੰ ਫ੍ਰੀ ਕਰ ਦਿੱਤਾ ਗਿਆ ਜਿੱਥੇ ਬੰਦੀ ਨੇ ਦੋਸ਼ ਲਾਇਆ ਕਿ ਪੰਜਾਬ ਦੀ ਧਰਤੀ ਤੇ ਬਣੇ ਟੋਲ ਪਲਾਜ਼ੇ ਤੇ ਨਾ ਸਿਰਫ ਪੰਜਾਬੀ ਬਲਕਿ ਗੈਰ ਪੰਜਾਬੀ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਨੇ ਉਹਨਾਂ ਨੂੰ ਤਨਖਾਹਾਂ ਵੀ ਘਟ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਆਰਥਿਕ ਸ਼ੋਸ਼ਣ ਹੋ ਰਿਹਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਟੋਲ ਪਲਾਜ਼ਾ ਤੇ ਗੈਰ ਪੰਜਾਬੀ ਕਾਮਿਆਂ ਦੀ ਬਜਾਏ ਪੰਜਾਬੀਆਂ ਦੀ ਭਰਤੀ ਕਰਾਉਣ ਦੇ ਲਈ ਧਰਨਾ ਲਗਾਇਆ ਗਿਆ ਤੇ ਲੁਧਿਆਣਾ ਚੰਡੀਗੜ੍ਹ ਰਾਸ਼ਟਰੀ ਰਾਜਮਾਰਗ ਤੋਂ ਲੰਘਣ ਵਾਲੇ ਵਾਹਨਾਂ ਨੂੰ ਟੋਲ ਤੋਂ ਫ੍ਰੀ ਕਰ ਦਿੱਤਾ ਗਿਆ ਇਸ ਮੌਕੇ ਟੋਲ ਪਲਾਜ਼ਾ ਤੇ ਗੈਰ ਪੰਜਾਬੀਆਂ ਨੂੰ ਘੱਟ ਤਨਖਾਹ ਤੇ ਰੱਖੇ ਜਾਣ ਨੂੰ ਲੈ ਕੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਤੋਂ ਵਾਂਝਾ ਰੱਖੇ ਜਾਣ ਨੂੰ ਲੈ ਕੇ ਸਵਾਲ ਚੁੱਕੇ ਗਏ ਟੋਲ ਪਲਾਜ਼ਾ ਤੇ ਪੰਜਾਬੀ ਨੌਜਵਾਨਾਂ ਨੂੰ 28000 ਰੁਪਏ ਪ੍ਰਤੀ ਮਹੀਨਾ ਤਨਖਾਹ ਦੇਣ ਦੀ ਬਜਾਏ ਗੈਰ ਪੰਜਾਬੀਆਂ ਨੂੰ 14-14000 ਰੁਪਏ ਤੇ ਭਰਤੀ ਕਰ ਲਿਆ ਜਾਂਦਾ ਤੇ 12-12 ਘੰਟੇ ਦੀ ਡਿਊਟੀ ਲਈ ਜਾ ਰਹੀ ਹੈ ਉਹਨਾਂ ਕਿਹਾ ਕਿ ਜਦ ਤੱਕ ਇਸ ਟੋਲ ਪਲਾਜ਼ੇ ਤੇ ਬਾਹਰਲੇ ਸੂਬਿਆਂ ਦੇ ਗੈਰ ਪੰਜਾਬੀ ਨੌਜਵਾਨਾਂ ਦਿੱਥਾਂ ਪੰਜਾਬੀਆਂ ਦੀ ਭਰਤੀ ਨਹੀਂ ਹੁੰਦੀ ਚਤਥੇਬੰਦੀ ਦੇ ਵੱਲੋਂ ਟੋਲ ਪਲਾਜ਼ੇ ਤੇ ਤਰਨਾਤ ਜਾਰੀ ਰਹੇਗਾ ਤੇ ਉਧਰ ਦੇ ਟੋਲ ਪਲਾਜ਼ਾ ਦੇ ਮੈਨੇਜਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲ ਟੋਲ ਪਲਾਜ਼ਾ ਤੇ 28 ਕਰਮਚਾਰੀ ਨਿਯੁਕਤ ਹੋਏ ਨੇ ਪੰਜਾਬ ਦੇ ਸਾਰੇ ਟੋਲ ਪਲਾਜ਼ਾ ਤੇ ਕੰਪਨੀ ਦੇ ਵੱਲੋਂ 5 ਤੋਂ 10 ਮੁਲਾਜ਼ਮ ਨਿਯੁਕਤ ਕੀਤੇ ਗਏ ਨੇ ਉਹਨੇ ਵਿਕਿਆ ਕਿ ਪਹਿਲਾ ਟੋਲ ਪਲਾਜ਼ਾ ਜਿੱਥੇ-ਜਿੱਥੇ ਬੰਦੀ ਦੇ ਵੱਲੋਂ ਹੋਰ ਮੁਲਾਜ਼ਮ ਭਰਤੀ ਕਰਨ ਦਾ ਦਬਾਅ ਪਾਇਆ ਜਾ ਰਿਹਾ ਉਹਨੇ ਕਿਹਾ ਕਿ ਇਸ ਮਾਮਲੇ ਦੀ ਸਾਰੀ ਰਿਪੋਰਟ ਕੰਪਨੀ ਨੂੰ ਭੇਜ ਦਿੱਤੀ ਗਈ ਹੈ। ਜਿਸ ਦਾ ਨਾਮ ਤੇ ਆਪਣਾ ਹੋਂਦ ਦੱਸੋ। ਮੈਂ ਯਾਦਵੰਦ ਸਿੰਘ ਮੈਨੇਜਰ ਟੋਲ ਪਲਾਜ਼ਾ ਖਲਾਲ ਸੁਪਰਾ ਦਾ। ਸਰ ਕੀ ਹੈਗਾ ਜਿਹੜਾ ਟੋਲ ਫਰੀ ਇਹ ਕੀਤਾ ਗਿਆ ਕੋਈ ਸੱਥੇ ਬੰਦੀ ਜਿਹੜੀ ਕਰਦੀਆਂ ਹੈਗੀਆਂ ਉਹ ਉਸਨੇ ਭਾਜੀ ਇਹਨਾਂ ਦੀ ਮੰਗ ਸੀਗੀ ਵੀ ਸਾਡੇ ਬੰਦੇ ਵਧਾਏ ਜਾਣ। ਆਲਰੇਡੀ ਪਹਿਲਾਂ ਹੀ 28 ਤੇ 28 ਦੇ ਕਰੀਬ ਇਹਨਾਂ ਦੇ ਪਹਿਲਾਂ ਵੀ ਬੰਦੇ ਨੇ ਸਾਰੇ 8 ਘੰਟੇ ਕੰਮ ਕਰਦੇ ਨੇ ਤਾਂ ਸਰਿਆਂ ਬਲੈਕਮੇਲਿੰਗ ਆ ਜੀ ਵੀ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਆਪਣਾ ਮਤਲਬ ਇਹਨੂੰ ਬੰਦਿਆਂ ਨੂੰ ਬਦਾਉਣਾ ਚਾਹੁੰਦੇ ਨੇ ਹੋਰ ਕੋਈ ਰੌਲਾ ਨਹੀਂ ਜਿਵੇਂ ਉਹ ਕਹਿ ਰਹੇ ਨੇ ਵੀ ਜਿਵੇਂ 2 ਟੋਨ ਜਿਹੜਾ ਹੈਗਾ ਹੈ ਪੰਜਾਬ ਦੀ ਤਾਂ ਦੇਖ ਤੁਸੀਂ ਜਿਹੜੇ ਬਾਹਰੋਂ ਬੰਦੇ ਭਰਤੀ ਕਰਦੇ ਹੋ ਉਹਦੇ ਬਾਰੇ ਫੁੱਟਾ ਕੀ ਕਹਿਣਾ ਵੀ ਪੰਜਾਬ ਦੇ ਬੰਦੇ ਇੱਥੇ ਹੈ ਨਹੀਂ ਕੋਈ ਤੇ ਬਾਹਰੋਂ ਬੰਦੇ ਹੈ ਹੀ ਨਹੀਂਗੇ ਜੀ ਬਾਹਰੋਂ ਬੰਦੇ ਕੰਪਨੀ ਦੇ 5-10 ਬੰਦੇ ਹੁੰਦੇ ਨੇ ਉਹ ਆਲਰੇਡੀ ਸਾਰੇ ਟੋਨਾਂ ਤੇ ਨੇ ਜੀ ਮਨ ਇਹਨਾਂ ਦੇ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਖਿਆਲ ਹੈ ਹੋਰ ਕਿਸੇ ਕੋਈ ਇੰਨਾ ਕੋਈ ਹੋਰ ਪ੍ਰੈਸ਼ਰ ਪਾਈ ਨਹੀਂ ਰਿਹਾ ਮੈਂ ਇੱਥੇ ਆ ਕੇ ਦੇਖਿਆ ਕੱਲ ਮੈਂ ਪਿਛਲੇ ਹਫ਼ਤੇ ਜੁਆਇਲ ਕੀਤਾ ਮੈਂ ਪਹਿਲਾਂ ਅੰਮ੍ਰਿਤਸਰ ਸੀਗਾ ਉੱਥੇ ਵੀ ਜੱਥੇਬੰਦੀਆਂ ਨੇ ਪਰ ਕਦੇ ਸਾਡੇ ਤੇ ਪ੍ਰੈਸ਼ਰ ਨਹੀਂ ਪਾਇਆ ਕਿਸੇ ਨੇ ਬੰਦੇ ਰੱਖੇ ਜਾਂ ਪਰ ਇੱਥੇ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਪ੍ਰੈਸ਼ਰ ਪਾ ਕੇ ਬੰਦੇ ਰੱਖਾਏ ਜਾਂਦੇ ਨੇ ਮੈਂ ਫਿਰ ਵੀ ਇਹਨਾਂ ਨੂੰ ਕਹਤਾ ਸੀਗਾ ਵੀ ਬੰਦਾ ਮੈਂ ਐਡਜਸਟਮੈਂਟ ਕਰੂੰ ਵੀ ਮੈਂ ਹਜੇ ਹੁਣ ਆਇਆ ਮੈਨੂੰ ਮੌਲ ਦੇਖ ਲੈਣ ਦੋ ਪਰ ਇਹ ਅੰਡਰ ਪ੍ਰੈਸ਼ਰ ਪਾ ਕੇ ਮਤਲਬ ਬੰਦੇ ਬਦਾਉਣੇ ਚਾਹੁੰਦੇ ਨੇ ਜੋ ਵੀ ਰੋਲਾ ਕੁਨੇ ਮਸਲੇ ਦਾ ਕੀ ਹੱਲ ਬਣੇਗਾ ਦੇਖੋ ਜੀ ਅਸੀਂ ਆਪਣੇ ਸੀਨੀਅਰ ਨੂੰ ਦੱਸਤਾ ਜੀ ਹੈੱਡ ਆਫਿਸ ਉਹ ਜੋ ਹੁਕਮ ਕਰਨਗੇ ਅਸੀਂ ਉਸ ਹਸਾਬ ਨਾਲ ਅਸੀਂ ਐਡਜਸਟਮੈਂਟ ਕਰਾਂਗੇ ਠੀਕ ਹੈ ਜੀ ਥੈਂਕ ਯੂ ਨਾਮ ਮੋਬਾ ਮੈਂ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਵਿਕੇ ਚੋ ਕਾਦੀਆ ਲੁਧਿਆਣਾ ਤੇ ਅੱਜ ਜਿਹੜਾ ਟੋਲ ਤੁਸੀਂ ਫ੍ਰੀ ਕਰ ਰਹੇ ਹੋ ਕੀ ਹੈਗਾ ਸਾਰਾ ਇਹ ਮਾਮਲਾ ਇਹ ਮੁੱਦਾ ਅਸੀਂ ਅੱਜ ਟੋਲ ਪਲਾਜਾ ਖਲਾਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਉੱਥੇ ਅਸੀਂ ਅੱਜ ਖੜੇ ਆ ਇੱਥੇ ਸਾਨੂੰ ਸ਼ਿਕਾਇਤ ਬਣੀ ਸੀ ਕਿ ਕੁਝ ਜਿਹੜੇ ਮੁਲਾਜ਼ਮ ਨੇ ਉਹਨੇ ਨੇ ਰੱਖਾ ਹਾਂ ਜਿਹੜੀਆਂ 14000 ਨੇ ਵਿੱਚ 28000 ਨੇ ਇਸ ਕਰਕੇ ਉਸ ਮੁੱਦੇ ਤੇ ਅਸੀਂ ਪਰਸਾ ਇਹਨਾਂ ਨੂੰ ਟੋਲ ਮੈਨੇਜਮੈਂਟ ਨੂੰ ਮਿਲ ਕੇ ਕਿਹਾ ਸੀਗਾ ਵੀ ਇਹਨੂੰ ਸੁਧਾਰੋ ਤੁਸੀਂ ਉਹਨਾਂ ਨੇ ਤਰਕਾਂ ਬਰਾਬਰ ਕਰੋ ਤੇ ਦੂਸਰਾ ਜਿਹੜੇ ਸਾਡੇ ਸੂਬੇ ਤੋਂ ਬਾਹਰਲੇ ਸੂਬੇ ਤੋਂ ਲਿਆ ਲਿਆ ਕੇ 14-14000 ਤੇ ਇੱਥੇ ਬੰਦੇ ਰੱਖੇ ਜਾਂਦੇ ਨੇ ਬਈ ਉਹਨਾਂ ਨੂੰ ਬੰਦ ਕਰੋ ਤੇ ਸਾਡੇ ਜਿਹੜੇ ਇਲਾਕੇ ਦੇ ਬੰਦੇ ਨੇ ਕਿਉਂਕਿ ਪੰਜਾਬ ਦੇ ਇਹ ਜ਼ਮੀਨ ਦੇ ਉੱਤੇ ਟੋਲ ਬਣਿਆ ਸਾਡੇ ਇਲਾਕੇ ਦੇ ਹੀ ਬੰਦੇ ਰੱਖੜੇ ਚਾਹੀਦੇ ਨੇ ਕਿਉਂਕਿ ਇਹ ਰੂਲ ਵੀ ਆ ਵੀ 90% ਇਹ ਤੇਰੀ ਜਿਹੜੀ ਸੂਬਾ ਵਾ ਉਹ ਸੂਬੇ ਦੇ ਹੀ ਮੁਲਾਜ਼ਮ ਰੱਖੇ ਜਾਣਗੇ ਪਰ ਇਹ ਬਾਹਲੀ ਅਦਰ ਸਟੇਟਾਂ ਤੋਂ ਲਿਆ ਲਿਆ ਕੇ ਇੱਥੇ ਮੁਲਾਜ਼ਮ ਰੱਖ ਰਹੇ ਨੇ ਅਸੀਂ ਉਹਨਾਂ ਮੁਲਾਜ਼ਮਾਂ ਦੀ ਵੀ ਸ਼ਿਕਾਇਤਾਂ ਨੇ ਵੀ ਉਹਨਾਂ ਨੂੰ ਜਿਹੜਾ ਖਾਣ ਪਾਣੀ ਆ ਬਿਲਕੁਲ ਵਧੀਆ ਨਹੀਂ ਮਿਲਦਾ 14000 ਰੁਪਏ ਤੇ ਉਹਨਾਂ ਦੇ 12-12 ਘੰਟੇ ਕੰਮ ਲਿਆ ਜਾਂਦਾ ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਅਸੀਂ ਜਿਹੜੇ ਆਪਣੇ ਜਿਹੜੇ ਇਲਾਕੇ ਦੇ ਮੁਲਾਜ਼ਮ ਨੇ ਉਹਨਾਂ ਨੂੰ ਹੀ ਇੱਥੇ ਲਵਾਉਣਾ ਵਾ ਟੋਕੇ ਉਹਨਾਂ ਦੀ ਜਿਹੜੇ ਤਨਖਾਹਾਂ ਨੇ ਜਿਵੇਂ ਬਾਕੀਆਂ ਦੀਆਂ ਨੇ ਉਹਨੀਆਂ ਬਰਾਬਰ ਕਰਾਉਣਾ ਕਿ ਜੀ ਪਹਿਲਾਂ ਵੀ ਇਹਦੇ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜੇ ਅਸੀਂ ਇਹਨਾਂ ਨੂੰ ਕਈ ਵਾਰ ਮਿਲ ਕੇ ਕਹਿ ਚੁੱਕੇ ਆ ਪਰ ਇਹ ਸਾਨੂੰ ਹਰ ਵਾਰ ਆਣਾ ਕਾ ਨਹੀਂ ਕਰਦੇ ਆ ਜਾਂ ਮਜਬੂਰੀ ਵਾਸਤੇ ਅੱਜ ਸਾਨੂੰ ਟੋਲ ਜਿਹੜਾ ਫ੍ਰੀ ਕਰਨਾ ਪਿਆ ਤੇ ਕਿੰਨਾ ਦਿਨ ਤੱਕ ਫ੍ਰੀ ਰੱਖੋਗੇ ਇਹਨਾਂ ਨੂੰ ਦੇਖੋ ਜਦ ਤੱਕ ਸਾਡੀ ਇਹ ਮੰਗਾ ਨਹੀਂ ਬਣਦੇ ਪ੍ਰੋਪਰ ਤੇ ਬੰਦਿਆਂ ਨੂੰ ਸਾਡੇ ਨਹੀਂ ਰੱਖਦੇ ਉਹਨਾਂ ਚਿਰ ਅਸੀਂ ਟੋਲ ਇਸ ਤਰ੍ਹਾਂ ਬੰਦ ਰਹੇ